ਅਸੀਂ ਤਾਂ ਆਤਮ ਹੱਤਿਆ ਤਿਆਰ ਕਰਨ ਨੂੰ ਤਿਆਰ ਹੋ ਰਹੇ ਹਾਂ ਜੀ। ਇੱਜ਼ਤ ਸਾਡੀ ਗਈ ਜੀ। ਦੇਖੋ, ਮੇਰਾ ਬੇਟੇ ਨੂੰ ਨਹੀਂ ਬਾਹਰ ਨਿਕਲ ਸਕਦਾ, ਮੇਰਾ ਪੋਤਾ ਨਹੀਂ ਬਾਹਰ। ਤੇਰੀ ਮੰਮੀ ਭੱਜ ਗਈ, ਲੋਕ ਕਹਿੰਦੇ ਨੇ, ਬੱਚੇ ਕਹਿੰਦੇ ਨੇ ਤੇਰੀ ਮੰਮੀ ਭੱਜ ਗਈ। ਮੈਨੂੰ ਵੀ ਮਿਹਣੇ ਦਿੰਦੇ ਨੇ ਸਾਡੇ ਰਿਸ਼ਤੇਦਾਰ, ਸਾਡੇ ਸ਼ਰੀਕੇ ਵਾਲੇ, ਤੇਰੀ ਬਹੂ ਭੱਜ ਗਈ ਜੀ। ਸਾਨੂੰ ਤਾਂ ਨਾ ਅੰਦਰੋਂ ਬਾਹਰੋਂ ਨਿਕਲਣਾ ਮੁਸ਼ਕਲ ਹੋ ਰਿਹਾ ਹੈ।
ਕੀ ਕਸੂਰ ਆ ਹੁਣ ਇਸ ਪਰਿਵਾਰ ਦਾ, ਦੱਸੋ ਤੁਸੀਂ? ਨੂੰਹ ਨੇ ਹੋਰ ਕਿਤੇ ਜਾ ਕੇ ਵਿਆਹ ਕਰਵਾ ਲਿਆ, ਚਾਰ ਸਾਲ ਦਾ ਬੱਚਾ ਉਹ ਛੱਡ ਗਈ, ਪੂਰਾ ਪਰਿਵਾਰ ਇਹ ਪਾਗਲ ਹੋ ਗਿਆ, ਇੱਜ਼ਤ ਨਹੀਂ ਬਚੀ। ਪੈਰ ਦੇ ਗੂਠੇ ਤੋਂ ਲੈ ਕੇ ਸਿਰ ਤੱਕ ਇਹ ਪਰੋਏ ਪਏ ਨੇ ਪੱਟੀਆਂ ਦੇ ਵਿੱਚ। ਕੀ ਇਹਨਾਂ ਦੇ ਹਾਲਾਤ ਨੇ? ਗੱਲ ਨਹੀਂ ਇਹ ਕਰ ਸਕਦੇ, ਕਿਉਂਕਿ ਮੈਂ ਕਿਹਾ ਸੀ ਕੋਈ ਗੱਲਬਾਤ ਕਰਨੀ ਆ, ਉਹਨਾਂ ਨੇ ਇਨਕਾਰ ਕਰਤਾ, ਨਹੀਂ ਕਰ ਸਕਦੇ ਕਿਉਂਕਿ ਦੁੱਖ ਹੀ ਐਡਾ ਵੱਡਾ, ਪਤਾ ਨਹੀਂ ਕੀ ਚਾਹੁੰਦੀਆਂ ਨੇ ਕੁੜੀਆਂ ਜਿਹੜਾ। ਸਤਿ ਸ਼੍ਰੀ ਅਕਾਲ ਜੀ, Malukatv ਤੁਸੀਂ ਵੇਖ ਰਹੇ ਹੋ, ਮੈਂ ਜਸਕਰਨ ਸਿੰਘ ਮਲੂਕਾ। ਮੇਰੇ ਨਾਲ ਇਹ ਮਾਤਾ ਜੀ ਖੜੇ ਨੇ। ਮੈਂ ਖੜਾ ਪਿੰਡ ਚੱਠਾ ਨਨਹੇੜਾ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਆਪਣਾ, ਜਿਹੜਾ ਹੈਗਾ ਸੁਨਾਮ ਦੇ ਨੇੜੇ ਪੈ ਜਾਂਦਾ ਇਹ ਪਿੰਡ। ਇਹ ਮਾਤਾ ਜੀ ਖੜੇ ਨੇ ਪਿੰਡ ਚੱਠਾ ਨਨਹੇੜਾ। ਇਹਨਾਂ ਦਾ ਮਾਮਲਾ ਕੀ ਆ, ਉਹ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗਾ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ?
ਕੁਸ਼ਮਲਤਾ।
ਕੀ ਮਾਮਲਾ ਕੀ ਆ, ਨੂੰਹ ਗਈ ਕਿੱਥੇ ਆ ਤੁਹਾਡੀ?
ਨੂੰ ਪਹਿਲਾਂ ਤਾਂ ਜੀ ਇੱਕੀ ਅਗਸਤ ਦੋ ਹਜ਼ਾਰ ਬਾਈ ਨੂੰ ਘਰੋਂ ਗਈ ਸੀ ਜੀ।
ਹੂੰ ਹੂੰ
ਕਹਿੰਦੀ ਮੈਂ ਯੂਨੀਵਰਸਿਟੀ ਪਟਿਆਲਾ ਆਪਦਾ ਰਿਜ਼ਲਟ ਪੇਸ਼ ਕਰਨ ਜਾਂਦੀ ਹਾਂ, ਪਤਾ ਕਰਨ ਜਾਂਦੀ ਹਾਂ।
ਹੂੰ
ਉਹ ਸਾਢੇ ਛੇ ਵਜੇ ਚੜ੍ਹ ਗਈ ਜੀ।
ਹੂੰ
ਸਾਢੇ ਛੇ ਵਜੇ ਗਈ ਹੋਈ, ਚਲੋ ਜੀ ਨੌ ਵਜੇ ਅਸੀਂ ਫੋਨ ਲਾ ਕੇ ਦੇਖਿਆ, ਫਿਰ ਬੰਦ, ਸੁੱਚ ਬੰਦ, ਸੁੱਚ ਬੰਦ।
ਹੂੰ
ਅਸੀਂ ਫਿਰ ਸ- ਲਾਈ ਗਏ ਸਾਰਾ ਦਿਨ, ਉਹਦੇ ਪੇਕਾ ਪਰਿਵਾਰ ਨੂੰ ਵੀ ਕਰਿਆ ਫੋਨ, ਕਹਿੰਦੇ ਕੋਈ ਗੱਲ ਨਹੀਂ ਵੀ ਉੱਥੇ ਕੋਈ ਬੰਦ ਹੋ ਗਿਆ ਹੋਊ।
ਹੂੰ ਹੂੰ
ਫਿਰ ਅਸੀਂ ਆਖਿਆ ਵੀ ਚਲੋ ਬੰਦ ਹੋ ਗਿਆ ਹੋਊ, ਸੋਚਿਆ ਸੀ ਬਾ ਉਹ ਹੋ ਗਿਆ ਹੋਊ, ਕੋਈ ਲੋਕੇਸ਼ਨ ਲੁਕੇਸ਼ਨ ਹੋਊਗਾ ਟਾਵਰ ਟੂਵਰਾਂ ਦੀ।
ਹੂੰ
ਅਤੇ ਚੱਲ ਅਸੀਂ ਸਾਢੇ ਚਾਰ ਵਜੇ ਤੱਕ ਉਡੀਕੀ, ਫਿਰ ਅਸੀਂ ਸਾਜਰੀ ਥਾਣੇ 'ਚ ਰਪਟ ਕਰਾ ਕੇ ਆਏ।
ਹੂੰ
ਚਲੋ ਜੀ, ਫਿਰ ਸ਼ਾਮ ਨੂੰ ਮੇਰਾ ਬੇਟਾ ਜਿਹੜੀ ਬਾਲੀਆ ਬੱਸ ਆਉਂਦੀ ਹੈ ਸਾਡੇ ਚੱਠਾ ਨੇੜਾ ਨੂੰ ਸੁਨਾਮ ਤੋਂ, ਉਹ 'ਤੇ ਦੇਖ ਕੇ ਆਇਆ।
ਹੂੰ ਹੂੰ
ਪਟਿਆਲੇ ਸਾਰੇ ਛਾਣਬੀਣ ਕਰੀ, ਰਿਸ਼ਤੇਦਾਰਾਂ 'ਚ ਸਾਰੇ ਛਾਣਬੀਣ ਕਰੀ।
ਹੂੰ
ਦੋ ਮਹੀਨੇ ਮੇਰਾ ਬੇਟਾ ਪਾਗਲਾਂ ਵਾਂਗੂ ਫਿਰੀ ਗਿਆ ਜੀ।
ਕੋਈ ਰੋਵੋ ਨਾ ਮਾਤਾ ਜੀ, ਰੋਵੋ ਨਾ।
ਕਿਸੇ ਨੇ ਨਹੀਂ ਸਾਡਾ ਜੀ ਉਹ ਕਰਿਆ, ਸਾਨੂੰ ਦੱਸਿਆ ਨਹੀਂ। ਉਹਦੇ ਪੇਕਾ ਪਰਿਵਾਰ ਨੇ ਸਾਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਸਾਡਾ ਦੋਹਤਾ ਕਿਵੇਂ ਹੈ, ਕਿਵੇਂ ਨਾ।
ਹੂੰ ਹੂੰ
ਹਾਂਜੀ, ਮੇਰਾ ਬੇਟਾ ਪਾਗਲਾਂ ਵਾਂਗੂ ਫਿਰੀ ਗਿਆ ਸਾਰੀ ਰਿਸ਼ਤੇਦਾਰੀਆਂ 'ਚ। ਇੱਧਰੋਂ ਮੈਂ ਅਟੈਕ ਦੀ ਮਰੀਜ਼ ਹਾਂ, ਇਹਦੇ ਡੈਡੀ ਸ਼ੂਗਰ ਦੇ ਟੈ ਉਹ ਨੇ। ਮੇਰੀ ਬੇਟੀ ਹੈ ਜੀ ਇੱਕ ਛੋਟਾ ਜਿਹਾ ਇੱਕ, ਉਹ ਸਾਰਾ ਘਰ ਸੰਭਾਲਦੀ ਹੈ। ਅਮ, ਬਸ ਮੇਰੇ ਤੋਂ ਬਿਆਨ ਨਹੀਂ ਹੁੰਦਾ। ਸਾਡਾ ਘਰ ਨਾ ਸਾਰੇ ਹੀ ਉਹ ਹੋ ਗਿਆ ਖਰਾਬ। ਇੱਕੋ ਹੀ ਮੇਰਾ ਬੇਟਾ ਸੀ ਜੀ, ਅਸੀਂ ਇੰਨੇ ਚਾਅ ਨਾਲ ਲਾਡਾਂ ਨਾਲ ਉਹਦਾ ਵਿਆਹ ਕਰਿਆ ਸੀ ਜੀ, ਸਾਰੇ ਗਹਿਣੇ ਪਾਏ ਸੀ ਜੀ, ਇੰਨਾ ਚਾਅ ਲਾਡ ਕਰਦੇ ਸੀ ਜੀ ਅਸੀਂ।
ਤੁਸੀਂ ਵੇਖੋ, ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਨਾ ਸ਼ਰਮ ਹਯਾ ਨੂੰ ਸਭ ਤੋਂ ਉੱਤੇ ਮੰਨਿਆ ਜਾਂਦਾ। ਦੋ ਹਜ਼ਾਰ ਬਾਈ ਤੋਂ ਇਹ ਪਰਿਵਾਰ ਆ ਜਿਹੜਾ, ਇਹ ਮਾਤਾ ਜੀ ਜਾਂ ਇਹਨਾਂ ਦਾ ਬੇਟਾ ਆਪਣੇ ਘਰ ਵਾਲੀ ਨੂੰ ਇੱਕ ਪਾਗਲਾਂ ਦੇ ਵਾਂਗ ਲੱਭਦਾ ਫਿਰ ਰਿਹਾ। ਠੀਕ ਆ, ਪੁਲਿਸ ਰਿਪੋਰਟਾਂ ਵੀ ਹੋਈਆਂ, ਹਾਈ ਕੋਰਟ ਤੱਕ ਵੀ ਗਿਆ, ਪਰ ਕਿਤੇ ਵੀ ਕੋਈ ਗੱਲਬਾਤ ਆ ਜਿਹੜੀ ਉਹ ਬਣਦੀ ਨਜ਼ਰ ਨਹੀਂ ਆਈ। ਪਰ ਉਸ ਤੋਂ ਬਾਅਦ ਮਾਮਲਾ, ਅੱਛਾ, ਯੂਨੀਵਰਸਿਟੀ ਦੇ ਵਿੱਚ ਉਹ ਪੜ੍ਹਦੀ ਸੀਗੀ ਜਾਂ ਤੁਸੀਂ ਪੜ੍ਹਨ ਲਾਈ ਸੀ ਵਿਆਹ ਤੋਂ ਬਾਅਦ?
ਵਿਆਹ ਤੋਂ ਬਾਅਦ ਪਲੱਸ ਟੂ ਸੀ ਜੀ, ਅਸੀਂ ਬੀਏ ਕਰਵਾਈ ਸੀ।
ਹੂੰ।
ਉਹ ਧੂਰੀ ਹੈਗਾ ਗਿਆ, ਕਿਹੜਾ ਸਾ- ਉਹ ਹੈਗਾ ਕਾਲਜ, ਵਿਦਿਆ ਸਾਗਰ ਕਾਲਜ 'ਚ।
ਹੂੰ।
ਉੱਥੇ ਵੀ ਅਸੀਂ ਪੜ੍ਹਾਈ ਸੀ। ਫਿਰ ਬੇਟਾ ਹੋਣ ਵਾਲਾ ਸੀ, ਬੱਚਾ ਹੋਣ ਵਾਲਾ ਸੀ, ਉਦੋਂ ਉਹਦੇ ਪੇਪਰ ਕੈਂਸਲ ਹੋ ਗਏ ਸੀ ਜੀ।
ਹੂੰ। ਹੂੰ।
ਫਿਰ ਦੁਬਾਰਾ ਦਵਾਈ ਅਸੀਂ।
ਹੂੰ।
ਚਲੋ ਵੇਟਡ 'ਚ ਆ ਗਿਆ ਉਹਦਾ ਰਿਜ਼ਲਟ।
ਹੂੰ।
ਕਹਿੰਦੀ ਮੰਮਾ ਮੈਂ ਪਤਾ ਕਰਨ ਜਾਨੀ ਆ। ਮੈਂ ਕਿਹਾ ਬੇਟਾ ਮੈਂ ਵੀ ਵਗ ਚੱਲਦੀ ਆ। ਕਹਿੰਦੀ ਮੰਮਾ ਤੁਸੀਂ ਕਿੱਥੇ ਜਾਓਗੇ, ਵੀ ਬਿਮਾਰ ਹੋ, ਚਲ ਮੈਂ ਇਕੱਲੀ ਵਗ ਜੂੰਗੀ। ਪਹਿਲਾਂ ਵੀ ਵਗ ਗਈ ਸੀ ਜੀ ਇੱਕ ਦੋ ਵਾਰੀ।
ਹੂੰ।
ਤੇ ਫਿਰ ਉਹ ਬਸ ਸੁੱਚ ਬੰਦ ਹੋ ਗਈ ਜੀ ਸਾਢੇ ਨੌ ਵਜੇ, ਬਸ ਫਿਰ ਆਈ ਨਹੀਂ ਜੀ ਸਾਡੇ।
ਪਹਿਲਾਂ ਵੀ ਉਹ ਕਦੇ ਘਰੋਂ ਇੱਦਾਂ ਗਈ ਆ ਵੀ ਆ ਜਾਂਦੀ, ਕੱਲੀ ਕਦੇ ਗਈ ਹੈ ਕਿ ਉਦਾਂ ਹੀ ਕੱਲੀ ਗਈ ਸੀ?
ਐਂ ਤਾਂ ਦੋ ਤਿੰਨ ਵਾਰੀ ਗਈ ਸੀ ਜੀ। ਵਿਸ਼ਵਾਸ ਸੀ ਸਾਨੂੰ, ਆਪਦੀ ਬੇਟੀ ਬਣਾਈ ਹੋਈ ਸੀ ਜੀ, ਵੀ ਕੱਲ ਨੂੰ ਕੰਮ ਤੇ ਲੱਗੂਗੀ, ਇਕੱਲੀ ਜਾਊਗੀ ਆਊਗੀ।
ਹੂੰ।
ਹੁਣ ਸਾਰਾ ਦਿਨ ਤਾਂ ਨਹੀਂ ਨਾਲ ਜਾਇਆ ਜਾਂਦਾ ਸੀ।
ਹੂੰ।
ਇਹ ਤਾਂ ਬੱਚਿਆਂ ਵਾਂਗੂ ਰੱਖੀ ਤੀ, ਮੋਬਾਈਲ ਉਹਦੇ ਕੋਲ ਹੈਗਾ ਸੀ ਜੀ, ਅਸੀਂ ਫਰੋਲਦੇ ਨਹੀਂ ਸੀ। ਧੀਆਂ ਪੁੱਤ ਧੀ ਨੂੰ ਵੀ ਵੱਧ ਰੱਖੀ ਹੋਈ ਸੀ, ਅਸੀਂ ਬੇਟੀ ਬਣਾ ਕੇ ਰੱਖੀ ਤੀ।
ਫਿਰ ਜਦੋਂ ਉੱਥੇ ਉਹ ਯੂਨੀਵਰਸਿਟੀ ਗਈ ਆ ਜਾਂ ਉੱਥੇ ਜਾਂਦੀ ਸੀਗੀ ਜਾਂ ਕੋਈ ਵੀ ਗੱਲਬਾਤ, ਫਿਰ ਤੁਸੀਂ ਪੁਲਿਸ ਰਿਪੋਰਟ ਦਿੱਤੀ ਜਾਂ ਹਾਈ ਕੋਰਟ ਤੱਕ ਗਏ, ਕੀ ਬਣਿਆ?
ਕੁਛ ਨਹੀਂ ਬਣਿਆ ਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਅਸੀਂ ਬਹੁਤ ਪੈਸੇ ਲਾਤੇ, ਮੇਰਾ ਬੇਟਾ ਹਾਈ ਕੋਰਟ ਤੱਕ ਗਿਆ ਜੀ, ਐਸਐਸਪੀ ਦੇ ਗਿਆ, ਡੀਜੀਪੀ ਦੇ ਗਿਆ ਜੀ, ਛਾਜਲੀ ਕਰਾਈ ਜੀ ਰਿਪੋਰਟ, ਸਾਨੂੰ ਇਨਸਾਫ ਨਹੀਂ ਮਿਲਿਆ ਕਿਤੇ ਜੀ।
ਹੁਣ ਕੁਛ ਤੁਹਾਨੂੰ ਪਤਾ ਲੱਗਿਆ ਉਹ ਕਿੱਥੇ ਰਹਿੰਦੀ ਹੈ ਜਾਂ ਕੋਈ ਉਹਦਾ ਬਿਆਨ ਜਾਂ ਕੋਈ ਉਹ ਸਾਹਮਣੇ ਆਈ ਆ?
ਸਾਹਮਣੇ ਨਹੀਂ ਆਈ ਜੀ ਸਾਡੇ, ਬਸ ਬਿਆਨ ਆਇਆ ਜੀ ਵੀ ਤਰਨ ਤਾਰਨ ਮੈਂ ਠੱਠਗੜ੍ਹ ਨਰਿੰਦਰਜੀਤ ਨਾਲ ਵਿਆਹ ਕਰਾ ਲਿਆ ਜੀ।
ਕੋਈ ਉਹਦਾ ਬਿਆਨ ਹੈ ਤੁਹਾਡੇ ਕੋਲ?
ਹੈਗਾ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਉਹ ਚਲੀ ਗਈ, ਉਸ ਤੋਂ ਬਾਅਦ ਇਸ ਪਰਿਵਾਰ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ ਤੇ ਉਹਦੇ ਤੇ ਜਿਹੜੀ ਕਾਰਵਾਈ ਹੋਣੀ ਸੀਗੀ, ਤੇ ਫਿਰ ਇਹਨਾਂ ਦੀ ਨੂੰਹ ਆ ਜਿਹੜੀ, ਉਹਨੇ ਅੱਠ ਬਾਰਾਂ ਦੋ ਹਜ਼ਾਰ ਤੇਈ ਨੂੰ ਆਪਣਾ ਇਹ ਬਿਆਨ ਆ ਜਿਹੜਾ ਦਿੱਤਾ। ਮਾੜਾ ਜਿਹਾ ਨੇੜੇ ਕਰਕੇ ਵਿਖਾ ਦਿਓ। ਜਿਹੜਾ ਉਹਨੇ ਬਿਆਨ ਦੇ ਕੇ ਇਹ ਖੁਲਾਸਾ ਆਪਣੇ ਆਪ ਕੀਤਾ ਕਿ ਮੈਂ ਆਪਣੇ ਘਰ ਵਾਲੇ ਖੁਸ਼ਪ੍ਰੀਤ ਸ਼ਰਮਾ ਨਾਲ ਪਿੰਡ ਚੱਠਾ ਨਨਹੇੜਾ ਰਹਿ ਰਹੀ ਸੀ, ਪਰ ਖੁਸ਼ਪ੍ਰੀਤ ਖੁਸ਼ਪ੍ਰੀਤ ਸ਼ਰਮਾ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ ਅਤੇ ਉਹ ਮੇਰੇ ਨਾਲ ਕੁੱਟਮਾਰ ਕਰਦਾ ਸੀ। ਮਿਤੀ ਇੱਕੀ ਅੱਠ ਦੋ ਹਜ਼ਾਰ ਤੇਈ ਨੂੰ ਮੈਂ ਆਪਣੀ ਮਰਜ਼ੀ ਨਾਲ ਨਰਿੰਦਰਜੀਤ ਸਿੰਘ ਨਾਲ ਉਸ ਦੇ ਘਰ ਵਿੱਚ ਕੱਠਾਹੜ ਕਠਹਾੜ ਜ਼ਿਲ੍ਹਾ ਤਰਨਤਾਰਨ ਗਈ ਸੀ। ਕਾਠਗੜ੍ਹ, ਠੀਕ ਹੈ ਜੀ, ਪਿੰਡ ਦਾ ਨਾਮ ਹੈ ਕਾਠਗੜ੍ਹ, ਠੱਠਗੜ੍ਹ ਜੀ, ਠੀਕ ਆ।
ਠੱਠਗੜ੍ਹ।
ਇਹ ਇੱਥੇ ਲਿਖਿਆ ਨਰਿੰਦਰਜੀਤ ਸਿੰਘ ਨਾਲ ਉਸ ਦੇ ਘਰ ਵਿੱਚ ਠੱਠਗੜ੍ਹ ਜ਼ਿਲ੍ਹਾ ਤਰਨਤਾਰਨ ਗਈ ਸੀ ਅਤੇ ਬਾਈ।
ਤਰੀਕ ਲਿਖੀ ਵੀ ਹੈ ਬਾਈ ਅੱਠ ਦੋ ਹਜ਼ਾਰ ਤੇਈ ਨੂੰ ਮੈਂ ਉਸ ਨਾਲ ਵਿਆਹ ਕਰ ਲਿਆ। ਮੈਂ ਆਪਣੀ ਮਰਜ਼ੀ ਨਾਲ ਨਰਿੰਦਰਜੀਤ ਸਿੰਘ ਨਾਲ ਰਹਿ ਰਹੀ ਹਾਂ ਅਤੇ ਇਸ ਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਇਹ ਬਿਆਨ ਆ ਜਿਹੜਾ ਦਿੱਤਾ ਗਿਆ ਇਹਨਾਂ ਦੀ ਨੂੰਹ ਦੇ ਵੱਲੋਂ, ਤਨਵੀਰ ਸਿੰਘ, ਠੀਕ ਆ, ਇਹਨਾਂ ਦੇ ਵੱਲੋਂ ਜਿਹੜਾ ਰਮਨਦੀਪ ਕੌਰ ਸੀ ਨਾਮ ਨੂੰਹ ਦਾ ਤੁਹਾਡੀ ਦਾ, ਰਮਨਦੀਪ ਕੌਰ ਦੇ ਵੱਲੋਂ ਇਹ ਬਿਆਨ ਆ ਜਿਹੜਾ ਉਹ ਦਿੱਤਾ ਗਿਆ ਗਿਆ।
ਰਮਨਦੀਪ, ਹਾਂਜੀ।
ਤੁਹਾਡੇ ਬੇਟੇ ਨਾਲ ਤਲਾਕ ਹੋ ਗਿਆ ਸੀ ਉਹਦਾ?
ਨਾ ਜੀ, ਤਲਾਕ ਨਹੀਂ ਹੋਈ, ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਦੇਖੋ, ਪੰਜ ਸਾਲ ਦਾ ਬੱਚਾ ਜੀ, ਉਹ ਮੰਮੀ ਮੰਮੀ ਕਰਦਾ ਜੀ, ਅਸੀਂ ਕਿੱਥੋਂ ਲਿਆ ਕੇ ਦੇਈਏ ਉਹਨੂੰ ਮੰਮੀ?
ਹੂੰ।
ਕਿੱਥੋਂ ਆਊਗੀ ਉਹਦੀ ਮੰਮੀ? ਜੇ ਦੂਜਾ ਸ਼ਾਦੀ ਵੀ ਕਰਾਂਗੇ, ਮੈਂ ਤੇਰ ਮਾਂ ਹੋਊਗੀ ਜੀ, ਕੌਣ ਸਾਂਭੂਗਾ ਜੀ ਉਹਨੂੰ? ਦੇਖੋ, ਮੈਂ ਅਟੈਕ ਦੀ ਮਰੀਜ਼ ਆ, ਉਹਦੇ ਡੈਡੀ ਬਿਮਾਰ ਨੇ ਦੀ ਜੀ, ਉਹਨਾਂ ਦੀ ਕੀ ਹਾਲਤ ਹੋ ਗਈ ਉਦੋਂ ਬਾਅਦ। ਵਧੀਆ ਸੀ ਸਾਡਾ ਹੱਸਦਾ ਪਰਿਵਾਰ ਜੀ, ਬਸ।
ਬੇਟੇ ਨਾਲ ਕੋਈ ਲੜਾਈ ਝਗੜਾ ਹੁੰਦਾ ਸੀ ਜੋ ਬਿਆਨ 'ਚ ਲਿਖਿਆ ਉਹਨੇ?
ਨਾ ਜੀ, ਕੋਈ ਨਹੀਂ ਹੈਗਾ ਜੀ, ਨਾ ਜੀ, ਕੋਈ ਨਹੀਂ ਹੈਗਾ, ਝੂਠਾ।
ਕੋਈ ਕੁੱਟਮਾਰ ਕੋਈ ਇੱਦਾਂ?
ਨਹੀਂ ਜੀ, ਅਸੀਂ ਕੁੱਟਮਾਰ ਕਰਦੇ ਹੁੰਦੇ ਫਿਰ ਉਹ ਪੇਕਾ ਪਰਿਵਾਰ ਬੈਠਦੀ ਨਾ ਜੀ, ਸਾਡੇ ਤੇ ਕਾਰਵਾਈ ਕਰਾਉਂਦੀ, ਕਾਰਵਾਈ ਕਰਾਉਂਦੀ ਨਾ।
ਹੂੰ। ਹੂੰ। ਫਿਰ ਉਹਦੇ ਪੇਕੇ ਪੇਕੇ ਪਰਿਵਾਰ ਨੇ ਕੋਈ ਤੁਹਾਡੇ ਨਾਲ ਹਮਾਇਤ ਜਾਂ ਕੋਈ ਉਹਨਾਂ ਨੇ ਕਿਹਾ ਵੀ ਭਾਈ ਅਸੀਂ?
ਨਾ ਜੀ, ਸਾਨੂੰ ਕੁਛ ਨਹੀਂ ਕਿਹਾ।
ਕੀ ਕਹਿੰਦੇ ਆ ਉਹ ਕਦੇ ਗ- ਅੱਛਾ।
ਕਹਿੰਦੇ ਅਸੀਂ ਤਾਂ ਬੇਦਖਲ ਕਰਾਤੀ, ਸਾਡੇ ਕੋਲੇ ਬੇਦਖਲੀ ਦਾ ਹੈਗਾ, ਕਹਿੰਦੇ ਤੁਹਾਡੇ ਘਰੋਂ ਗਈ ਹੈ, ਤੁਸੀਂ ਦੇਖੋ, ਤੁਸੀਂ ਨਾ ਦੇਖੋ, ਤੁਹਾਡੇ ਘਰੋਂ ਗਈ ਹੈ।
ਹੂੰ।
ਪੇਕਾ ਪਰਿਵਾਰ ਨੇ ਸਾਨੂੰ ਸਾਥ ਨਹੀਂ ਦਿੱਤਾ ਜੀ, ਬਿਲਕੁਲ ਨਹੀਂ ਸਾਥ ਦਿੱਤਾ ਜੀ। ਸਮ ਕਦੀ ਮੇਰੇ ਬੇਟੇ ਨੂੰ ਧਮਕੀਆਂ ਦਿੰਦੇ ਨੇ, ਤੈਨੂੰ ਮਾਰ ਦਾਂਗੇ, ਤੈਨੂੰ ਚੱਕ ਕੇ ਲੈ ਜਾਂਗੇ।
ਹੂੰ।
ਸਾਡੇ ਕੋਲ ਰਿਕਾਰਡਿੰਗ ਪਈ ਹੈ ਜੀ ਸਾਰੀ।
ਹੂੰ। ਕੌਣ ਦਿੰਦਾ ਧਮਕੀਆਂ?
ਉਹ ਉਹਦੇ ਸਾਲੇ ਦਬਾਉਂਦੇ ਨੇ ਜੀ, ਕਿਸੇ ਮੁੰਡੇ ਤੋਂ ਗੋਲਟੀ ਹੈ ਜੀ, ਚੱਠਿਆਂ ਉੱਥੋਂ ਦਾ, ਜੱਖਲਾਂ ਦਾ ਜੀ, ਗੋਲਟੀ ਹੈ ਜੀ ਕੋਈ, ਉਹ ਤੋਂ ਰਿਕਾਰਡਿੰਗਾਂ ਸਾਡੇ ਕੋਲੇ ਪਈਆਂ ਨੇ।
ਹੂੰ। ਹੂੰ। ਹੂੰ।
ਕਹਿੰਦੇ ਤੈਨੂੰ ਚੱਕ ਕੇ ਲੈ ਜਾਂਗੇ, ਐਂ ਕਰਦਾ ਕੇਸ ਵਾਪਸ ਲੈ, ਐਂ ਕਰ, ਐਂ ਕਰ। ਸਾਨੂੰ ਬਹੁਤ ਧਮਕੀਆਂ ਨੇ ਜੀ, ਸਾਨੂੰ ਬਸ ਜਾਨੀ ਮਾਨੀ ਨੁਕਸਾਨ ਵੀ ਕਰ ਸਕਦੇ ਨੇ ਉਹ ਜੀ। ਦੇਖੋ ਜੀ, ਸਾਡਾ ਛੋਟਾ ਜਿਹਾ ਪਰਿਵਾਰ ਹੈ, ਦੇਖੋ ਬਿਮਾਰ ਹੈ, ਹੁਣ ਮੇਰਾ ਬੇਟਾ ਇਕੱਲਾ ਕੀ ਕਰੇ, ਕੀ ਕਰੇ ਜੀ ਉਹ?
ਬਹੁਤ ਔਖਾ, ਕਿਉਂਕਿ ਕੁੜੀ ਨੂੰ, ਉਸ ਨੂੰ ਰਮਨਦੀਪ ਕੌਰ ਨੂੰ ਇੱਕ ਵਾਰ ਇਹ ਗੱਲ ਸੋਚਣੀ ਚਾਹੀਦੀ ਸੀ। ਹਾਂ, ਜੇ ਉਹ ਜਾਣਾ ਵੀ ਚਾਹੁੰਦੀ ਹੈ, ਕਿਉਂਕਿ ਮੈਂ ਅ- ਅਕਸਰ ਹੀ ਇਹ ਗੱਲ ਕਹਿੰਦਾ ਹੁੰਦਾ ਵੀ ਜੇ ਤੁਹਾਡਾ ਕਿਸੇ ਵੀ ਰਿਸ਼ਤੇ ਦੇ ਵਿੱਚ ਤੁਹਾਡੀ ਨਿਭਦੀ ਨਹੀਂ ਹੈ, ਤੁਹਾਡੇ ਵਿਚਾਰ ਨਹੀਂ ਮਿਲਦੇ, ਤਾਂ ਦੱਸ ਦਿਓ, ਤਲਾਕ ਲੈ ਲਓ, ਤਲਾਕ ਲੈ ਕੇ ਪਾਸੇ ਹੋ ਜਾਓ। ਇਹ ਸਭ ਤੋਂ ਬੈਸਟ ਆ, ਬੈਟਰ ਆ, ਕਿਉਂਕਿ ਕਿਸੇ ਨੂੰ ਉਵੇਂ ਹਨੇਰੇ 'ਚ ਨਾ ਰੱਖੋ, ਤੂੰ ਉੱਥੇ ਜਾ ਕੇ ਬੈਠ ਗਈ ਆ। ਠੱਠਾ ਗਾੜਾ ਜਿਹੜਾ
ਨਾਲੇ ਪੇਕਿਆਂ ਦੀ ਨਹੀਂ ਜਾ ਉਹ ਰੱਖੀ ਇੱਜ਼ਤ, ਨਾਲੇ ਸਹੁਰਿਆਂ ਦੀ ਨਹੀਂ ਰੱਖੀ ਜੀ।
ਜੀ।
ਹਾਂਜੀ।
ਬਿਲਕੁਲ। ਠੱਠਗੜ੍ਹ ਪਿੰਡ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਲੜਕੀ ਆ ਜਿਹੜੀ ਨਰਿੰਦਰਜੀਤ ਸਿੰਘ ਦੇ ਨਾਲ ਇਹਨੇ ਵਿਆਹ ਕਰਵਾ ਲਿਆ। ਉਹ ਕਹਿੰਦੀ ਮੈਂ ਆਪਣੀ ਮਰਜ਼ੀ ਨਾਲ ਰਹਿ ਰਹੀ ਹਾਂ, ਪਰ ਇੱਥੇ ਉਹਨੇ ਇੱਕ ਪਾਸਾ ਕਰਨਾ ਸੀ, ਇੱਥੇ ਜਾਂ ਤਲਾਕ ਲੈਂਦੀ, ਕੋਈ ਗੱਲਬਾਤ ਹੁੰਦੀ, ਬੱਚੇ ਨੂੰ ਲੈ ਕੇ ਜਾਣਾ ਛੱਡਣਾ ਕੁਛ ਉਹਦੇ ਲੀਗਲ ਤੌਰ ਤੇ ਹਨਾ, ਕਾਨੂੰਨੀ ਤੌਰ ਤੇ ਕੁਛ ਨਾ ਕੁਛ ਤਾਂ ਜਿਹੜਾ ਇਹ ਸਹੀ ਸੀ, ਉਹ ਸਹੀ ਸੀ, ਉਹ ਰਿਜ਼ਲਟ ਸਾਹਮਣੇ ਆਉਂਦਾ। ਪਰ ਉਹਨੇ ਬਿਨਾਂ ਗੱਲ ਤੋਂ ਜਿਹੜਾ ਇਹ ਮਰਜ਼ੀ ਨਾਲ ਵਿਆਹ ਕਰਵਾ ਲਿਆ। ਤੁਹਾਨੂੰ ਜਾਣ ਤੋਂ ਬਾਅਦ ਕੋਈ ਉਹਦੀ ਕਦੇ ਫੋਨ ਕਾਲ ਆਈ ਹੈ, ਕਦੇ ਗੱਲਬਾਤ ਹੋਈ ਹੈ?
ਨਾ ਜੀ, ਕੁਛ ਨਹੀਂ ਕਰਿਆ ਜੀ ਉਹਨੇ, ਸੁੱਚੀ ਬੰਦ ਕਰ ਲਈ ਜੀ। ਫੋਨ ਵੀ ਸਾਡਾ ਲੈ ਗਈ ਹੈ ਦੋ ਵਾਰੀ ਫੋਨ ਵੀ।
ਹੂੰ। ਬੇਟੇ ਨਾਲ ਵੀ ਨਹੀਂ ਕਦੇ ਆਪਦੇ ਨਾਲ ਗੱਲ ਕੀਤੀ?
ਨਾ ਜੀ, ਕਿਸੇ ਨਾਲ ਨਹੀਂ ਕਰੀ ਜੀ, ਨਾ ਉਹਦੇ ਪੇਕੇ ਪਰਿਵਾਰ ਨੇ ਆਪਦੇ ਦੋਤੇ ਨਾਲ ਕਰੀ, ਨਾ ਸਾਡੇ ਨਾਲ ਜੀ, ਕੁਛ ਨਹੀਂ ਵਾਹ ਵਾਸਤਾ ਰੱਖਿਆ ਜੀ ਉਹਨਾਂ ਨੇ।
ਹੂੰ।
ਸਾਨੂੰ ਤਾਂ ਬਸ ਇਨਸਾਫ ਮਿਲਣਾ, ਸਾਨੂੰ ਪੰਚਾਇਤ ਚੋਂ ਪ੍ਰਸ਼ਾਸਨ ਤੋਂ ਵੀ ਨਹੀਂ ਇਨਸਾਫ ਮਿਲਿਆ, ਸਾਨੂੰ ਇਨਸਾਫ ਦਿਵਾਇਆ ਜਾਵੇ ਜਾਂ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਸ।
ਹਾਂ, ਉਹ ਬਿਨਾਂ ਵਿਆਹ ਤੋਂ।
ਵੀ ਅੱਗੇ ਤੋਂ ਕੋਈ ਹੋਰ ਨਾ ਭੱਜਣ, ਬਸ ਉਹਨੂੰ ਸਬਕ ਮਿਲੇ।
ਜੀ ਜੀ ਜੀ। ਭੈਣ ਜੀ ਵੀ ਨਾਲ ਖੜੇ ਆ, ਤੁਸੀਂ ਇਸੇ ਪਿੰਡ ਤੋਂ ਹੋ ਜੀ?
ਹਾਂਜੀ, ਉਰੋਂ ਜੀ।
ਇੱਥੋਂ ਆਂਢ ਗੁਆਂਢ ਚ ਵੀ ਇਹਨਾਂ ਦੇ?
ਹਾਂਜੀ ਹਾਂਜੀ।
ਜੀ। ਅੱਛਾ, ਕੀ ਮਾਹੌਲ ਆ ਇਹ ਪਰਿਵਾਰ ਦਾ? ਜਿਵੇਂ ਲੜਕੀ ਨੇ ਬਿਆਨ ਵੀ ਦਿੱਤਾ ਵੀ ਇਹਨਾਂ ਦਾ ਲੜਕਾ ਮੈਨੂੰ ਕੁੱਟਦਾ ਮਾਰਦਾ ਸੀ ਇਹੋ ਜਿਹਾ?
ਨਹੀਂ ਜੀ, ਕੋਈ ਨਹੀਂ ਕੁਛ ਕਹਿ ਕੁਛ ਨਹੀਂ ਕਹਿੰਦਾ ਸੀ ਕੋਈ ਵੀ, ਬਹੁਤ ਚੰਗੇ ਨੇ ਜੀ ਇਹ ਤਾਂ।
ਜੀ।
ਹਾਂਜੀ, ਕੁਛ ਨਹੀਂ ਕਹਿੰਦੇ ਤੇ ਤਾਂ। ਇਹ ਆਪ ਵੀ ਮਤਲਬ ਦੀ ਇਹ ਮੈਡਮ ਲੱਗੀ ਹੋਈ ਸੀ, ਇਹਨਾਂ ਦੇ ਡੈਡੀ ਵੀ ਚਲੇ ਜਾਂਦੇ ਤੇ ਕੰਮ 'ਤੇ, ਇਕੱਲੀ ਰਹਿੰਦੀ ਤੀ, ਪੜ੍ਹਦੀ ਤੀ, ਪਾਰਲਰ ਦਾ ਕੰਮ ਸਿਖਾਇਆ ਇਹਨਾਂ ਨੇ।
ਹੂੰ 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 ਹੂੰ
ਅਤੇ ਆਪ ਹੀ ਬਸ ਉਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਉਹ ਹੋਇਆ, ਇਹਨਾਂ ਨੂੰ ਤਾਂ ਕਿਸੇ ਬਹੁਤ ਵਧੀਆ ਨੇ ਸਾਰੇ।
ਕਦੇ ਆਂਢ ਗੁਆਂਢ ਚੋਂ ਵਿਚਰਦੀ ਸੀ ਜਿੰਨਾ ਚਿਰ ਇੱਥੇ ਰਹੀ ਆ, ਉਹ ਕਦੇ ਆਉਂਦੀ ਸੀ ਘਰੇ ਘੁਰੇ ਜਾਂਦੀ ਸੀ ਕਿਸੇ ਦੇ ਆਂਢ ਗੁਆਂਢ?
ਨਹੀਂ ਜੀ, ਕਿਸੇ ਦੇ ਘਰੇ ਨਹੀਂ ਜਾਂਦੀ।
ਮੈਂ ਆਪ ਲੈ ਕੇ ਜਾਂਦੀ ਸੀ ਜੇ ਜਾਂਦੀ ਸੀ, ਮੈਂ ਆਪ ਸਾਰੇ ਕਿਤੇ ਲੈ ਕੇ ਜਾਂਦੀ ਸੀ ਉਹਨੂੰ ਨਾਲ।
ਜੀ।
ਹਾਂਜੀ, ਜਾਂ ਬੇਟੀ ਨਾਲ ਜਾਂ ਮੇਰੇ ਨਾਲ, ਇਕੱਲੀ ਨਹੀਂ ਜਾਂਦੀ।
ਇਕੱਲੀ ਨਹੀਂ ਜਾਂਦੀ ਤੀ ਜੀ ਉਹ, ਇਕੱਲੀ ਨਹੀਂ ਜਾਂਦੀ ਤੀ।
ਕਦੇ ਵੀ ਜਾਂ ਕਿੰਨਾ ਟਾਈਮ ਵਿਆਹ ਤੋਂ ਬਾਅਦ ਇੱਥੇ ਰਹੀ? ਕਿਹੜੇ ਸੰਨ 'ਚ ਵਿਆਹ ਹੋਇਆ ਤੁਹਾਡੇ ਬੇਟੇ ਦਾ? ਦੋ ਹਜ਼ਾਰ ਅਠਾਰਾਂ ਉੱਨੀ ਕਦੋਂ ਵਿਆਹ ਹੋਇਆ ਸੀ ਬੇਟੇ ਦਾ ਤੁਹਾਡੇ ਦਾ?
ਹੂੰ ਉਨ- ਆ ਦੋ ਹਜ਼ਾਰ ਉੱਨੀ।
ਦੋ ਹਜ਼ਾਰ ਉੱਨੀ 'ਚ ਹੋਇਆ? ਉਦੋਂ ਕਦੇ ਕੋਈ ਮਾੜਾ ਮੋਟਾ ਘਰੇ ਦੋਨਾਂ ਮੀਆਂ ਬੀਬੀ ਦੀ ਕਦੇ ਲੜਾਈ ਲੜੂਈ ਰਹਿੰਦੀ ਸੀ?
ਕੋਈ ਲੜਾਈ ਨਹੀਂ ਜੀ, ਜਾਪਾ ਵੀ ਅਸੀਂ ਤਾਂ ਉਰੀ ਕਰਾਇਆ।
ਨਹੀਂ ਜੀ, ਲੜਦੇ ਨਹੀਂ ਤੇ, ਨਹੀਂ ਕਦੇ ਨਹੀਂ ਲੜੇ ਹੈਗੇ ਤਾਂ।
ਕਦੇ ਨਹੀਂ ਲੜੇ।
ਨਾ।
ਉਹਦੇ ਬੱਚਾ ਹੋਇਆ ਸੀ, ਉਰੀ ਰੱਖੀ ਜੀ, ਇਸ ਵੱਡੇ ਆਪਰੇਸ਼ਨ ਨਾਲ ਬੱਚਾ ਹੋਇਆ ਸੀ, ਉਰੀ ਰੱਖੀ, ਮੇਰੇ ਬੱਚਿਆਂ ਨੇ ਦੋਨਾਂ ਨੇ ਸਾਂਭੀ।
ਹੂੰ
ਮੈਂ ਵੀ ਬਿਮਾਰ ਸੀ ਉਦੋਂ, ਮੈਨੂੰ ਅਟੈਕ ਹੀ ਹੋਇਆ ਸੀ।
ਹੂੰ
ਲੈ ਕੇ ਨਹੀਂ ਗਏ ਪੇਪਾ ਪੇਕਾ ਪਰਿਵਾਰ ਬਿਲਕੁਲ ਨਹੀਂ ਲੈ ਕੇ ਗਏ। ਇਹਨਾਂ ਨੇ ਹੱਥ ਵੀ ਬੰਨੇ ਵੀ ਮੇਰੀ ਮ- ਮਾਂ ਬਿਮਾਰ ਹੈ, ਵੀ ਅਸੀਂ ਕਿਵੇਂ ਸਾਂਭਾਂਗੇ, ਵੱਡਾ ਆਪਰੇਸ਼ਨ ਹੋਇਆ। ਉਹਨਾਂ ਨੇ ਜਮੀ ਸਾਥ ਨਹੀਂ ਦਿੱਤਾ ਜੀ ਸਾਡਾ, ਬਿਲਕੁਲ ਵੀ ਨਹੀਂ ਦਿੱਤਾ ਜੀ।
ਕਿਉਂਕਿ ਇਹ ਪਰਿਵਾਰ ਪੂਰਾ ਡਿਪਰੈਸ਼ਨ 'ਚ ਆ। ਮੈਂ ਵੇਖਿਆ ਮਾਤਾ ਜੀ ਦਾ ਬੇਟਾ, ਅੱਜ ਮੈਂ ਗੱਲਬਾਤ ਇਹਨਾਂ ਨੇ ਮੇਰੇ ਨਾਲ ਕੀਤੀ, ਮੈਂ ਕਿਹਾ ਕੋਈ ਨਹੀਂ ਆ ਕੇ ਜਿੰਨਾ ਕੁ ਹਨਾ ਆਪਣੇ ਕੋਲੇ ਮਸਲੇ ਆਉਂਦੇ ਆ, ਆਪਾਂ ਰੱਖਦੇ ਹਾਂ। ਕੁਛ ਜਿਹੜੇ ਮ- ਇਨਸਾਫ ਪਸੰਦ ਲੋਕ ਨੇ ਉਹ ਹੱਕ 'ਚ ਆ ਜਾਂਦੇ ਆ, ਕੋਈ ਜਥੇਬੰਦੀ ਆ ਜਾਂਦੀ ਹੈ, ਕੋਈ ਚੰਗਾ ਪੁਲਿਸ ਅਫਸਰ ਆ ਜਾਂਦਾ, ਕੋਈ ਵਕੀਲ ਭਾਈਚਾਰਾ ਆ ਜਾਂਦਾ। ਵੀ ਇਹ ਇੰਨਾ ਕੁ ਡਿਪਰੈਸ਼ਨ 'ਚ ਆ ਪਰਿਵਾਰ। ਹੁਣ ਮਾਤਾ ਜੀ ਦਾ ਜਿਹੜਾ ਲੜਕਾ, ਉਹਦੇ ਨਾਲ ਵੀ ਮੇਰੀ ਗੱਲ ਹੋਈ ਸੀ, ਉਹਨੂੰ ਪਤਾ ਵੀ ਸੀ ਹਾਲ ਹੀ ਹੈ ਕਿ ਅਸੀਂ ਆਉਣਾ ਇਹ ਖਬਰ ਕਰਨ ਦੇ ਵਾਸਤੇ, ਉਹ ਘਰੋਂ ਚਲਾ ਗਿਆ। ਕਿਉਂਕਿ ਇੱਕ ਸ਼ਰਮ ਹੁੰਦੀ ਆ, ਇੱਜ਼ਤ ਹੁੰਦੀ ਆ, ਬੰਦੇ ਨੇ ਬਾਹਰ ਵਿਚਰਨਾ ਹੁੰਦਾ ਵੀ ਮੈਂ ਕੀ ਕਹੂੰਗਾ ਕਿਸੇ ਨੂੰ, ਕੀ ਮੈਂ ਮੂੰਹ ਦਿਖਾਊਂਗਾ, ਕਿਵੇਂ ਮੈਂ ਜਾਊਂਗਾ। ਇਸੇ ਕਰਕੇ ਹੁਣ ਮੈਂ ਮਾਤਾ ਜੀ ਦੇ ਨਾਲ ਗੱਲ ਕਰ ਲਈ, ਵੀਰੇ ਨਾਲ ਮੇਰੀ ਗੱਲ ਨਹੀਂ ਹੋ ਸਕੀ, ਕਿਉਂਕਿ ਮੈਂ ਨਿੱਤ ਇਹ ਮਸਲਿਆਂ 'ਚ ਜਾਂਦਾ, ਮੈਂ ਦੁੱਖ ਨੂੰ, ਇਸ ਗੱਲ ਨੂੰ ਮੈਂ ਫੀਲ ਕਰਦਾ ਵੀ ਇਹ ਨਹੀਂ ਵੀ ਉਹ ਆਉਣਾ ਨਹੀਂ ਚਾਹੁੰਦਾ ਕੈਮਰੇ ਸਾਹਮਣੇ, ਗੱਲ ਉਹ ਦੱਸਣੀ ਚਾਹੁੰਦਾ, ਪਤਾ ਨਹੀਂ ਅੰਦਰ ਕਿੰਨੇ ਕੁ ਬਲਬਲੇ ਹੋਣੇ ਆ, ਕਿੰਨੀਆਂ ਕੁ ਗੱਲਾਂ ਬਾਤਾਂ ਹੋਣਗੀਆਂ, ਪਰ ਕਿਵੇਂ ਕਿਵੇਂ ਸਾਰੇ ਲੋਕਾਂ 'ਚ ਇਹ ਗੱਲ ਅਸੀਂ ਕਰੀਏ। ਕਿਉਂਕਿ ਵੇਖੋ ਆਪਾਂ ਇਹ ਗੱਲ ਆਮ ਕਹਿੰਦੇ ਹੁੰਦੇ ਆ ਕਿ ਜਿਹੜਾ ਘਰ ਹੁੰਦਾ ਉਹ ਹਮੇਸ਼ਾ ਬੁੜੀ ਦੇ ਨਾਲ ਹੁੰਦਾ, ਜਿਹੜਾ ਸਮਾਜ ਦਾ ਦਾਇਰਾ ਹੁੰਦਾ ਇਹ ਬੰਦੇ ਦੇ ਨਾਲ ਹੁੰਦਾ। ਉਹਨੇ ਕੰਮਕਾਰ 'ਤੇ ਵੀ ਜਾਣਾ ਵੀਰੇ ਨੇ, ਵਿਚਰਨਾ ਵੀ ਆ, ਲੋਕਾਂ 'ਚ ਵੀ ਆਉਣਾ ਜਾਣਾ, ਪਤਾ ਨਹੀਂ ਕਿੰਨਾ ਕੁ ਦਰਦ, ਕਿੰਨਾ ਕੁ ਦੁੱਖ ਆ ਜਿਹੜਾ ਉਹ ਆਪਦੇ ਅੰਦਰ ਲੁਕੋ ਕੇ ਰੱਖਿਆ ਹੋਊ। ਪਰ ਰਮਨਦੀਪ ਕੌਰ ਨੂੰ ਮੈਂ ਕਹਿੰਦਾ ਕਿ ਭੈਣ ਮੇਰੀ, ਜੇ ਤੂੰ ਜਾਣਾ ਸੀ ਇਹਨਾਂ ਨੂੰ ਸਪਸ਼ਟ ਕਰ ਦਿੰਦੀ, ਤੇਰੀ 'ਚ ਕਿਤੇ ਕੋਈ ਗੱਲਬਾਤ ਚੱਲ ਰਹੀ ਸੀ ਜਾਂ ਤੂੰ ਕਿਤੇ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ ਸੀ, ਜਾਂ ਤਾਂ ਵਿਆਹ ਕਰਾਉਣ ਤੋਂ ਪਹਿਲਾਂ ਹੀ ਆਪਣੇ ਮਾਪਿਆਂ ਨੂੰ ਦੱਸ ਦਿੰਦੀ। ਜੇ ਨਹੀਂ ਉਹਨਾਂ ਤੱਕ ਗੱਲ ਕਰਨੀ ਸੀ, ਇੱਥੇ ਆ ਕੇ ਤੈਨੂੰ ਲੱਗਦਾ ਸੀ ਤੂੰ ਚੰਗੀ ਤਰ੍ਹਾਂ ਨਹੀਂ ਰਹਿ ਰਹੀ ਜਾਂ ਤੂੰ ਖੁਸ਼ ਨਹੀਂ, ਕੋਈ ਗੱਲ ਤਾਂ ਤੂੰ ਇਸ ਪਰਿਵਾਰ ਦੇ ਨਾਲ ਕਰਦੀ। ਹੋ ਸਕਦਾ ਜੇ ਤੂੰ ਇੱਥੇ ਕੁਛ ਨਿਬੇੜ ਕੇ ਜਾਂਦੀ, ਇਹ ਵੀ ਸਬਰ ਦਾ ਘੁੱਟ ਭਰ ਕੇ ਬੈਠ ਜਾਂਦੇ ਵੀ ਠੀਕ ਆ, ਸਾਡਾ ਨਿਬੇੜਾ ਹੋ ਗਿਆ, ਤਲਾਕ ਹੋ ਗਿਆ, ਉਹ ਚਲੀ ਗਈ, ਅਸੀਂ ਇਕੱਲੇ ਰਹਿ ਗਏ। ਪਰ ਹੁਣ ਇਹਨਾਂ ਨੂੰ ਇੱਕ ਆਸ ਹੈ, ਇਹਨਾਂ ਦੇ ਭਾ ਦਾ ਉਹ ਇੱਕ ਇੱਥੋਂ ਗੁੰਮ ਹੋਈ, ਜਿਹੜਾ ਉਹ ਇਹ ਕਿੰਨਾ ਟਾਈਮ ਭਾਲਦੇ ਰਹੇ, ਉਸ ਤੋਂ ਬਾਅਦ ਉਹਦਾ ਇਹ ਬਿਆਨ ਸਾਹਮਣੇ ਆਉਂਦਾ। ਬਿਆਨ ਤੋਂ ਬਾਅਦ ਹਜੇ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਆਸ ਆ ਵੀ ਸਾਨੂੰ ਇਨਸਾਫ ਮਿਲੇ, ਉਹ ਘਰ ਆ ਜੇ, ਠੀਕ ਆ। ਜੇ ਕਿਤੇ ਲੱਗਦਾ ਮਾਤਾ ਜੀ ਵੀ ਉਹ ਇਹ ਗਲਤੀ ਮੰਨੇ ਜਾਂ ਕਦੇ ਘਰ ਆਉਣ ਦੀ ਗੱਲ ਕਰੇ, ਤੁਸੀਂ ਲਿਆਉਂਗੇ ਘਰ?
ਹਾਂਜੀ ਹਾਂਜੀ, ਅਸੀਂ ਲਿਆਵਾਂਗੇ ਜੀ, ਅਸੀਂ ਬੇਟੀ ਵਾਂਗੂ ਰੱਖਾਂਗੇ ਜੀ। ਅਸੀਂ ਪਿਛਲੀ ਕੋਈ ਗੱਲ ਨਹੀਂ ਯਾਦ ਕਰਾਂਗੇ ਜੀ, ਆਪਦੇ ਬੱਚੇ ਨੂੰ ਪਾਲੇ ਉਹ ਬਸ ਜੀ, ਆਪਦਾ ਕੰਮ ਕਰੇ।
ਹੂੰ ਦੇਖੋ ਕਿੱਡੇ ਕਿੱਡੀ ਕਿੱਡੀ ਹਮਦਰਦੀ ਆ, ਐਡੀ ਵੱਡੀ ਗਲਤੀ ਹੋਣ ਤੋਂ ਬਾਅਦ ਵੀ ਮਾਤਾ ਇਹ ਕਹਿ ਰਹੀ ਆ ਕਿ ਅਸੀਂ ਪਿਛਲੀਆਂ ਗੱਲਾਂ ਹੀ ਭੁੱਲ ਜਾਂਗੇ, ਅਸੀਂ ਆਪਣੀ ਧੀ ਬਣਾ ਕੇ ਘਰ ਦੇ ਵਿੱਚ ਰੱਖਾਂਗੇ। ਪਰ ਮੈਂ ਕਹਿੰਦਾ ਕੁੜੀਆਂ ਨੂੰ ਇਸ ਤਰੀਕੇ ਨਾਲ ਨਾ ਕਰਿਆ ਕਰੋ, ਪਰਿਵਾਰਾਂ ਦੀ ਇੱਜ਼ਤ ਹੁੰਦੀ ਆ, ਲੋਕਾਂ ਦੇ ਵਿੱਚ ਵਿਚਰਨਾ ਹੁੰਦਾ। ਕਿੰਨਾ ਕੁ ਚਿਰ ਤੁਸੀਂ ਕਿਤੇ ਬਗਾਨੇ ਟਿਕਾਣੇ ਤੇ ਜਾ ਕੇ ਬੈਠ ਜਾਓਗੀਆਂ, ਉੱਥੇ ਇਹ ਗੱਲਾਂ ਬਾਤਾਂ ਕਰ ਲਓਗੀਆਂ, ਠੀਕ ਆ। ਪਰ ਜਿਹੜੇ ਹਿਸਾਬ ਨਾਲ ਹਾਲਾਤ ਪੰਜਾਬ ਦੇ ਹੁੰਦੇ ਜਾਂਦੇ ਆ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ, ਕਿਤੇ ਨਾ ਕਿਤੇ ਸਰਕਾਰ ਨੂੰ ਕੁਛ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ। ਕਿਉਂ ਹਾਂ, ਕਿਤੇ ਨਾ ਕਿਤੇ ਬੀਬੀਆਂ ਵਾਸਤੇ ਬੜੇ ਕਾਨੂੰਨ ਬਣ ਗਏ। ਜਿਵੇਂ ਆਮ ਹੀ ਬੀਬੀਆਂ ਕਦੇ ਲੜਾਈ 'ਚ ਵੀ ਇਹ ਗੱਲ ਕਹਿ ਦਿੰਦੀਆਂ ਕਿ ਸਾਡੀ ਤੇ ਸੁਣਵਾਈ ਬਹੁਤ ਹੁੰਦੀ ਆ, ਬੰਦਾ ਸਾਡਾ ਕੀ ਕਰ ਲੂਗਾ, ਠੀਕ ਆ। ਅਸੀਂ ਉੱਥੇ ਜਾ ਕੇ ਕਿਤੇ ਖਰਚੇ ਦਾ ਕੇਸ ਕਰ ਦਿੰਦੀਆਂ, ਕਿਤੇ ਸੌ ਕੁਛ ਹੁੰਦਾ, ਕਿਤੇ ਸਹੀ ਵੀ ਹੁੰਦੇ ਆ ਕੇਸ, ਪਰ ਕਿਤੇ ਇਹਨਾਂ ਚੀਜ਼ਾਂ ਦੇ ਨਜਾਇਜ਼ ਫਾਇਦੇ ਵੀ ਚੁੱਕੇ ਜਾਂਦੇ ਆ। ਉਹੀ ਇਹ ਗੱਲ ਪਰਿਵਾਰ ਨਾਲ ਹੋਈ, ਕਿੰਨਾ ਟਾਈਮ ਇਹ ਭਾਲਦੇ ਰਹੇ, ਜਦੋਂ ਹਾਈ ਕੋਰਟ ਤੱਕ ਅਪਰੋਚ ਕੀਤੀ ਤੇ ਕੁੜੀ ਸਾਹਮਣੇ ਆਈ ਤੇ ਬਿਆਨ ਇਹ ਦੇ ਗਈ ਵੀ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਕੇ ਰਹਿ ਰਹੀ ਹਾਂ। ਹੁਣ ਇਹ ਭੈਣ ਜੀ ਵੀ ਇਹਨਾਂ ਦੇ ਗਵਾਂਢ 'ਚੋਂ ਖੜੀ ਆ ਵੀ ਕਿਤੇ, ਕਿਉਂਕਿ ਮੈਂ ਆ ਕੇ ਪਰਿਵਾਰ ਨੂੰ ਵੇਖਿਆ ਬਹੁਤ ਸਾਦਾ, ਤੇ ਵੇਖੋ ਉਹ ਉੱਥੇ ਆਪਣੀ ਜ਼ਿੰਦਗੀ ਐਸ਼ੋ ਆਰਾਮ ਦੇ ਨਾਲ ਜੀ ਰਹੀ ਆ ਨਰਿੰਦਰਜੀਤ ਸਿੰਘ ਦੇ ਨਾਲ। ਪਰ ਇਹ ਪਰਿਵਾਰ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਹੈ। ਪਰਿਵਾਰ ਦੇ ਚਾਰ ਜੀ ਆ, ਇੱਕ ਬੇਟਾ, ਮਾਤਾ ਦਾ ਜਿਹੜਾ ਪੋਤਾ ਗਾ, ਠੀਕ ਆ, ਇਹ ਚਾਰੇ ਦੇ ਚਾਰੇ ਬਿਮਾਰ ਨੇ, ਦਿਮਾਗੀ ਤੌਰ ਤੇ ਅਪਸੈਟ ਵਾਲੀ ਗੱਲ ਹੋਈ ਪਈ ਆ। ਇਸ ਤਰੀਕੇ ਦੀ ਜਿਹੜੀ ਗੱਲਬਾਤ ਹੋਈ ਰਹੀ ਆ। ਪਰ ਮੈਂ ਬੇਨਤੀ ਕਰਦਾ ਮਨਪਸੰਦ ਲੋਕਾਂ ਨੂੰ, ਪਹਿਲੀ ਗੱਲ ਤਾਂ ਮੈਂ ਉਸ ਭੈਣ ਨੂੰ ਰਿਕਵੈਸਟ ਕਰਦਾ ਵੀ ਤੇਰਾ ਸਹੁਰਾ ਪਰਿਵਾਰ ਹਾਲੇ ਵੀ ਇਹ ਗੱਲ ਕਹਿ ਰਿਹਾ ਕਿ ਜੇ ਉਹ ਆ ਜਾਂਦੀ ਅਸੀਂ ਪਿਛਲੀਆਂ ਗੱਲਾਂ ਭੁੱਲ ਕੇ ਉਹਨੂੰ ਆਪਣੀ ਧੀ ਬਣਾ ਕੇ ਰੱਖਾਂਗੇ। ਮੈਂ ਉਹਦੇ ਪੇਕੇ ਪਰਿਵਾਰ ਨੂੰ ਵੀ ਇਹ ਗੱਲ ਕਹਿਣਾ ਵੀ ਚਲੋ ਜੇ ਤੁਸੀਂ ਬੇਦਖਲ ਕਰਤੀ ਠੀਕ ਆ, ਜੇ ਤੁਸੀਂ ਇਸ ਗੱਲ ਤੋਂ ਸੱਚੇ ਹੋ, ਪਰ ਜੇ ਫਿਰ ਵੀ ਤੁਹਾਡਾ ਕਿਤੇ ਰਾਬਤਾ ਕਾਇਮ ਹੁੰਦਾ, ਇਹ ਪਰਿਵਾਰ ਦੇ ਵੱਲ ਵੇਖਿਓ, ਕਿਉਂਕਿ ਦੁਆਵਾਂ ਕਿਸੇ ਨੇ ਤੁਹਾਨੂੰ ਚੰਗਾ ਕਹਿਣਾ ਇਹ ਚੰਗੀ ਗੱਲ ਆ, ਪਰ ਕਹਿੰਦੇ ਹੁੰਦੇ ਆ ਵੀ ਜਦੋਂ ਦੁਖੀ ਦਿਲ ਦੀ ਕਿਸੇ ਦੀ ਬਦਦੁਆ ਲੱਗਦੀ ਆ ਨਾ, ਤੇ ਆਉਣ ਵਾਲੀਆਂ ਨਸਲਾਂ ਨੂੰ ਵੀ ਤਬਾਹ ਕਰ ਦਿੰਦੀ ਆ। ਬਦਦੁਆ ਨਾ ਕਿਸੇ ਦੀ ਲਿਆ ਕਰੋ। ਜਿੱਥੇ ਤੁਸੀਂ ਰਹਿ ਰਹੇ ਹੋ, ਜੋ ਕੁਛ ਤੁਹਾਨੂੰ ਪਰਮਾਤਮਾ ਨੇ ਦਿੱਤਾ, ਜਿੱਦਾਂ ਦੀ ਜ਼ਿੰਦਗੀ ਦਿੱਤੀ ਆ, ਉਹਨੂੰ ਕਬੂਲ ਕਰਿਆ ਕਰੋ। ਪਰ ਇੱਥੇ ਉਹ ਬਹੁਤ ਵਧੀਆ ਜਿਹੜੀ ਜ਼ਿੰਦਗੀ ਬਤੀਤ ਆਪਦੀ ਕਰ ਰਹੀ ਸੀ। ਪਹਿਲੇ ਗੱਲ ਇਹ ਵੇਖੋ ਵੀ ਪਰਿਵਾਰ ਦੀ ਵੱਡੀ ਗੱਲ ਇਹ ਵੀ ਹੈ ਵੀ ਵਿਆਹ ਤੋਂ ਬਾਅਦ ਇਹ ਨਹੀਂ ਵੀ ਉਹਨੂੰ ਇਹ ਕਹਿ ਦਿੱਤਾ ਵੀ ਤੂੰ ਸਿਰਫ ਕੰਮ ਕਾਰ ਕਰਨਾ, ਇੱਥੇ ਬਸ ਰਹਿਣਾ। ਉਹਨੂੰ ਪੜ੍ਹਾਇਆ, ਉਹਨੂੰ ਬੀ ਏ ਕਰਾਈ, ਅੱਗੇ ਕਿਤੇ ਨੌਕਰੀ ਤੇ ਲਵਾਉਣ ਦਾ ਜਾਂ ਅੱਗੇ ਉਹ ਆਪਦਾ ਕੰਮ ਕਰੇ, ਉਹ ਵੀ ਇਹ ਪਰਿਵਾਰ ਦੇ ਸੁਪਨੇ ਸੀ। ਇਹੋ ਜਿਹੇ ਪਰਿਵਾਰ ਕਿਤੇ ਕਿਤੇ ਮਿਲਦੇ ਹੁੰਦੇ ਆ ਵੀ ਜਿਹੜੇ ਆਉਣ ਵਾਲੀਆਂ ਨੂੰਹਾਂ ਨੂੰ ਇੰਨੀ ਇੱਜ਼ਤ ਦੇਣ ਤੇ ਗਲਤੀ ਤੋਂ ਬਾਅਦ ਵੀ ਇਹ ਕਹਿਣ ਵੀ ਅਸੀਂ ਰੱਖ ਲਾਂਗੇ, ਅਸੀਂ ਇੱਜ਼ਤ ਉਹਨਾਂ ਨੂੰ ਦੇਵਾਂਗੇ। ਹੋਰ ਕੋਈ ਗੱਲ ਮਾਤਾ ਮਾਤਾ ਜੀ ਕਰਨੀ?
ਹਾਂਜੀ, ਬਸ ਸਾਨੂੰ ਇਨਸਾਫ ਚਾਹੀਦਾ, ਅਸੀਂ ਤਾਂ ਇੱਜ਼ਤ ਦੇ ਮਾਰੇ ਮਰਦੇ ਹਾਂ ਜੀ।
ਜੀ।
ਬਸ ਅਸੀਂ ਤਾਂ ਆਤਮ ਹੱਤਿਆ ਤਿਆਰ ਕਰਨ ਨੂੰ ਤਿਆਰ ਹੋ ਰਹੇ ਹਾਂ ਜੀ। ਇੱਜ਼ਤ ਸਾਡੀ ਗਈ ਜੀ। ਦੇਖੋ, ਮੇਰਾ ਬੇਟੇ ਨੂੰ ਨਹੀਂ ਬਾਹਰ ਨਿਕਲ ਸਕਦਾ, ਮੇਰਾ ਪੋਤਾ ਨਹੀਂ ਬਾਹਰ। ਤੇਰੀ ਮੰਮੀ ਭੱਜ ਗਈ, ਲੋਕ ਕਹਿੰਦੇ ਨੇ, ਬੱਚੇ ਕਹਿੰਦੇ ਨੇ ਤੇਰੀ ਮੰਮੀ ਭੱਜ ਗਈ। ਮੈਨੂੰ ਵੀ ਮਿਹਣੇ ਦਿੰਦੇ ਨੇ ਸਾਡੇ ਰਿਸ਼ਤੇਦਾਰ, ਸਾਡੇ ਸ਼ਰੀਕੇ ਵਾਲੇ, ਤੇਰੀ ਬਹੂ ਭੱਜ ਗਈ ਜੀ। ਸਾਨੂੰ ਤਾਂ ਨਾ ਅੰਦਰੋਂ ਬਾਹਰੋਂ ਨਿਕਲਣਾ ਮੁਸ਼ਕਲ ਹੋ ਰਿਹਾ ਹੈ। ਇਹ ਕੀ ਕਹਿੰਦੇ ਨੇ, ਤੇਰੀ ਨੂੰਹ ਭੱਜ ਗਈ, ਤੇਰੀ ਨੂੰਹ ਭੱਜ ਗਈ। ਜੇ ਕਿਸੇ ਨੂੰ ਕਹਿੰਦੇ ਵੀ ਚੱਲ ਸਾਡੇ ਨਾਲ ਚੱਲੋ, ਭੱਜ ਗਈ, ਭੱਜ ਜਾਂਦੇ, ਅਸੀਂ ਕਹਿ ਦਿੰਦੇ ਨੇ ਜੀ।
ਕਿਵੇਂ ਬਿਆਨ ਕਰਾਂਗੇ ਇਹ ਦਰਦ, ਘਰ ਘਰ ਦੀ ਕਹਾਣੀ ਬਣਦੀ ਜਾ ਰਹੀ ਆ। ਸਾਡੇ ਮੁਲਕ ਨੂੰ ਪਤਾ ਨਹੀਂ ਕੀ ਹੁੰਦਾ ਜਾ ਰਿਹਾ। ਪਰ ਮੈਂ ਬੇਨਤੀ ਕਰਦਾ ਜਿੰਨੇ ਕੁ ਮਨਪਸੰਦ ਲੋਕ ਆ ਇਸ ਇਲਾਕੇ ਦੇ, ਮੈਂ ਇੱਥੇ ਜਿਹੜਾ ਚੱਠਾ ਨਨਹੇੜਾ ਦੇ ਵਿੱਚ ਖੜ੍ਹਾ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ ਆ। ਇੱਥੋਂ ਦੇ ਛਾਜਲੀ ਥਾਣੇ ਦੇ ਕਿਸੇ ਅਫਸਰ ਨੂੰ, ਐਸ ਐਚ ਨੂੰ, ਉੱਥੋਂ ਦੇ ਪੁਲਿਸ ਅਫਸਰਾਂ ਨੂੰ ਮੈਂ ਵੀ ਬੇਨਤੀ ਕਰਦਾ ਵੀ ਠੀਕ ਆ ਜੀ, ਉਹ ਇਹਨਾਂ ਨਾਲ ਐਡੀ ਚਾਰ ਸੌ ਵੀਹ ਕਰ ਗਈ ਆ ਤੇ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਉਹਦੇ 'ਤੇ ਜਿਹੜੀ ਕੋਈ ਕਾਰਵਾਈ ਬਣਦੀ ਆ ਉਹ ਕਰੋ। ਠੀਕ ਆ, ਫਿਰ ਇਹੀ ਹੱਲ ਆ ਵੀ ਇਹਨਾਂ ਨੂੰ ਇਨਸਾਫ ਆ ਜਿਹੜਾ ਉਹ ਮਿਲਣਾ ਚਾਹੀਦਾ ਗਾ। ਇਹ ਪਰਿਵਾਰ ਦੇ ਨਾਲ ਮੈਂ ਹੁਣ ਗੱਲਬਾਤ ਕਰਦਾ ਸੀ ਤੇ ਇਹ ਭੈਣ ਜੀ ਦੇ ਘਰੋਂ ਨੇ, ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਸੇਵਾ ਨਿਭਾ ਰਹੇ ਨੇ, ਹੋਮਗਾਰਡ ਜੀ, ਹੋਮਗਾਰਡ ਜਿਹੜੇ ਉੱਥੇ ਸੇਵਾ ਨਿਭਾ ਰਹੇ ਸੀ, ਉਸ ਲੜਕੀ ਦੇ ਸਹੁਰਾ ਸਾਹਿਬ ਨੇ। ਠੀਕ ਆ, ਪਰ ਵੇਖੋ ਦੁੱਖ ਤੇ ਇੱਕ ਜਦੋਂ ਇਸ ਤਰੀਕੇ ਦੀ ਘਟਨਾ ਹੋ ਜੇ ਜਿਹਦੀ ਕਦੇ ਮਨ ਦੇ ਵਿੱਚ ਸੁਪਨਾ ਆਲੋਚਨਾ ਵੀ ਨਾ ਅਸੀਂ ਕਦੇ ਕੀਤੀ ਹੋਵੇ ਤੇ ਇਹ ਕੀਤਾ ਹੋਵੇ ਵੀ ਜਿਹੜਾ ਸਾਡੇ ਘਰ ਦੇ ਵਿੱਚ ਨਵਾਂ ਜੀ ਆਇਆ, ਸਾਡੀ ਨੂੰਹ ਆਈ ਆ, ਉਹ ਨੂੰਹ ਨਹੀਂ ਸਾਡੀ ਧੀ ਆ, ਤੇ ਉਹ ਉਹਨੇ ਇੱਕ ਵਾਰੀ ਵੀ ਨਹੀਂ ਜਾਣਿਆ ਵੀ ਮੇਰੀ ਸੱਸ ਕਿੰਨੀ ਚੰਗੀ ਆ, ਮੇਰਾ ਸਹੁਰਾ ਕਿੰਨਾ ਚੰਗਾ, ਮੇਰਾ ਬੰਦਾ ਕਿੰਨਾ ਚੰਗਾ, ਤੇ ਇੱਕ ਪੁੱਤ ਦੀ ਤੂੰ ਆਪ ਵੀ ਮਾਂ ਬਣ ਗਈ। ਔਲਾਦ ਦੇ ਲਈ ਜਿਹੜੇ ਮਾਪੇ ਹੁੰਦੇ ਆ ਉਹ ਬਹੁਤ ਕੁਛ ਕਰਦੇ ਆ। ਔਲਾਦ ਦੀ ਖੁਸ਼ੀ ਦੇ ਵਾਸਤੇ ਮਾਂ ਆਪਣੇ ਆਪ ਨੂੰ ਵੀ ਵੇਚ ਦਿੰਦੀ ਹੈ। ਇੱਥੋਂ ਤੱਕ ਵੀ ਆਪਾਂ ਕਹਾਣੀਆਂ ਸੁਣਦੇ ਹਾਂ ਕਿਉਂਕਿ ਮਾਂ ਦੀ ਮਮਤਾ ਹੁੰਦੀ ਹੈ, ਪਰ ਉਹਨੇ ਆਪਣਾ ਬੇਟਾ ਵੀ ਛੱਡ ਦਿੱਤਾ, ਇਹ ਵੀ ਛੱਡ ਦਿੱਤਾ। ਤੁਸੀਂ ਇਹਨਾਂ ਦੀ ਹਾਲਾਤ ਵੇਖ ਸਕਦੇ ਹੋ ਕਿਹੜੇ ਤਰੀਕੇ ਦੇ ਨਾਲ। ਤੁਸੀਂ ਵੇਖੋ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਤੱਕ ਇਹ ਪਰੋਏ ਪਏ ਨੇ ਪੱਟੀਆਂ ਦੇ ਵਿੱਚ। ਕੀ ਇਹਨਾਂ ਦੇ ਹਾਲਾਤ ਨੇ, ਗੱਲ ਨਹੀਂ ਇਹ ਕਰ ਸਕਦੇ ਕਿਉਂਕਿ ਮੈਂ ਕਿਹਾ ਸੀ ਕੋਈ ਗੱਲਬਾਤ ਕਰਨੀ ਆ, ਉਹਨਾਂ ਨੇ ਇਨਕਾਰ ਕਰਤਾ, ਨਹੀਂ ਕਰ ਸਕਦੇ ਕਿਉਂਕਿ ਦੁੱਖ ਹੀ ਐਡਾ ਵੱਡਾ। ਪਤਾ ਨਹੀਂ ਕੀ ਚਾਹੁੰਦੀਆਂ ਨੇ ਕੁੜੀਆਂ ਜਿਹੜਾ ਵੀ ਇਸ ਤਰੀਕੇ ਦੇ ਪਰਿਵਾਰ ਨੂੰ ਤੁਸੀਂ ਛੱਡ ਕੇ ਚਲੀਆਂ ਗਈਆਂ। ਪਰ ਇੱਕ ਗੱਲ ਯਾਦ ਰੱਖਿਓ, ਜਿਵੇਂ ਉਹ ਕਹਿੰਦੇ ਵੀ ਪ੍ਰਮਾਤਮਾ ਦੇ ਘਰੇ ਦੇਰ ਹੈਗੀ ਆ, ਹਨੇਰ ਨਹੀਂ, ਕਰਨੀ ਭਰਨੀ ਇੱਥੇ ਹੀ ਪੈਣੀ ਆ। ਪਰ ਹਜੇ ਵੀ ਇਹ ਪਰਿਵਾਰ ਇਹ ਕਹਿ ਰਿਹਾ ਕਿ ਜੇ ਸਾਡੀ ਨੂੰਹ ਰਮਨਦੀਪ ਵਾਪਸ ਆਉਂਦੀ ਆ, ਅਸੀਂ ਸਾਰੀਆਂ ਗੱਲਾਂ ਨੂੰ ਭੁੱਲ ਕੇ ਅਸੀਂ ਉਹਨੂੰ ਆਪਣੀ ਧੀ ਬਣਾ ਕੇ ਵੀ ਐਕਸੈਪਟ ਕਰਾਂਗੇ। ਪਰ ਤੁਸੀਂ ਕੋਸ਼ਿਸ਼ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਠੀਕ ਆ, ਜੇ ਤੇ ਉਹ ਕੁੜੀ ਆਪਣੀ ਗਲਤੀ ਮੰਨਦੀ ਇਹਨਾਂ ਦੀ ਨੂੰਹ ਘਰ ਆਉਂਦੀ ਆ ਤੇ ਤਾਂ ਵੀ ਚੰਗਾ, ਜੇ ਨਹੀਂ ਆਉਂਦੀ ਤਾਂ ਫਿਰ ਜਿਹੜਾ ਇਹਨਾਂ ਦੇ ਨਾਲ ਧੱਕਾ ਹੋਇਆ, ਜਿਹੜੀ ਬੇਇਨਸਾਫੀ ਇਹਨਾਂ ਦੇ ਨਾਲ ਹੋਈ ਆ, ਇਸ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਮਿਲਣਾ ਚਾਹੀਦਾ। ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।